ਜਿੱਥੇ ਜਾਓਗੇ ਨਾਲੇ ਵਿਰੋਧ ਨਹੀਂ ਕਰਨਾ। ਅਸੀਂ ਕਿਹੜਾ ਗੱਲ ਸੁਣਨੀ, ਇੱਕੋ ਗੱਲ ਸੁਣਿਓ, ਲਾਸਟ ਗੱਲ ਸੁਣਿਓ। ਜੇਲ੍ਹ 'ਚ ਡੈਡੀ ਜੀ ਬੈਠੇ ਸੀ, ਅਕਾਲੀ ਦਲ ਦੀ ਵੋਟਾਂ ਤੁਸੀਂ ਇੱਥੇ ਕਹਿੰਦੇ ਰਹੇ ਜੇ। ਕਦੀ ਤੁਹਾਨੂੰ ਓਏ ਕਿਹਾ? ਉਹ ਨਹੀਂ ਤੁਹਾਨੂੰ ਭੇਜਿਆ। ਚਲੋ ਛੱਡ ਦਿਓ ਵੀ ਗੱਲ। ਚਲੋ ਗੱਲ ਸੁਣੋ, ਅਕਾਲੀ ਦਲ ਵੱਲੋਂ ਵੋਟਾਂ ਕਹਿੰਦੇ ਰਹੇ। ਹੁਣ ਗੱਲ ਤਾਂ ਸੁਣ ਲਓ, ਅਕਾਲੀ ਦਲ ਦੀਆਂ ਵੋਟਾਂ ਕਹਿੰਦੇ ਰਹੇ ਜੀ, ਕਦੀ ਵਿਰੋਧ ਨਹੀਂ ਨਾ ਕੀਤਾ। ਗੱਦਾਰਾਂ ਦਾ ਤੁਸੀਂ ਦੇਂਦੇ ਸਾਥ।
ਗਦਾਰਾਂ ਪਿੱਛੇ ਗੱਦਾਰ ਕਿਉਂ ਬਣਦੇ
ਤੇ ਤੁਸੀਂ ਨਾ, ਤੁਸੀਂ ਸਿਆਣੇ ਜੇ, ਬੇਇੱਜ਼ਤੀ ਕਰਾਉਣ ਨੂੰ ਬੋਨੀ ਨੂੰ ਘੱਲੋ। ਤੁਹਾਡਾ ਨਹੀਂ ਦਿਲ ਕਰਦਾ ਤੁਹਾਡੇ ਨਾਲ ਅੱਡਾ ਲਾਉਣ ਨੂੰ। ਹਾਂ, ਬੋਨੀ।
ਨਹੀਂ, ਅਸੀਂ ਤੁਹਾਡੀ ਬੇਇੱਜ਼ਤੀ ਕਰਦੇ ਨਹੀਂ, ਅਸੀਂ ਬੀਜੇਪੀ ਦੀ ਕਰਦੇ।
ਧੰਨ ਆ ਵੇਖ ਤੁਹਾਡਾ ਪਰਿਵਾਰ।
ਅਸੀਂ ਬੀਜੇਪੀ ਦੀ ਕਰਦੇ।
ਸੁਣੋ, ਧੰਨ ਹੈ ਉਹਨਾਂ ਦਾ ਪਰਿਵਾਰ ਤੇ ਬਗਾਨੇ ਲਈ ਥੋਪੇ ਇੰਨੀਆਂ ਗੰਦੀਆਂ ਗਾਲਾਂ ਲੈ ਕੇ ਆਏ।
ਉਹ ਚੱਲ
ਇਹ ਥੋਪੇ ਦੀ ਵੀਡੀਓ ਵਿਖਾਵਾਂ, ਕਿੰਨਾ ਗੰਦ ਬਕਿਆ ਲੋਕਾਂ ਨੇ। ਉਹ ਗਾਲਾਂ ਸੁਣੀਏ, ਉਹ ਬੋਨੀ ਲੈ ਕੇ ਆਇਆ ਜੇ।
ਸਾਰੇ ਪੰਜਾਬ ਤੋਂ ਛਿੱਤਰ ਪੈਣ ਦਾ ਆ, ਸਾਰੇ ਪੰਜਾਬ ਚ ਤੁਹਾਨੂੰ।
ਬਾਬਾ ਜੀ, ਇੱਥੇ ਨਾ ਤੁਸੀਂ ਤਾਂ ਭਰਾ ਜੇ ਤੁਸੀਂ, ਭਰਾ ਜੇ ਤੁਸੀਂ।
ਤੁਸੀਂ ਨਾ ਇਹਨੂੰ ਬੇੜਾ ਗਰਕ ਹੋ ਗਿਆ, ਤੁਸੀਂ ਯਾਰ
ਇਹਨਾਂ ਦਾ ਕੱਖ ਨਹੀਂ ਜਾਣਾ, ਇਹਨਾਂ ਦਾ ਕੱਖ ਨਹੀਂ ਜਾਣਾ।
ਇਹਨਾਂ ਦਾ ਕੱਖ ਨਹੀਂ, ਕੱਖ ਰਹਿ ਗਿਆ, ਅਰਦਾਸਾਂ ਕਰਕੇ ਮਰ ਗਏ ਆ।
ਕਿਉਂ ਆਏ ਜੇ?
ਹੀਰੋ ਤੋਂ ਜ਼ੀਰੋ ਹੋਏ ਆ। ਅਕਾਲ ਤਖਤ ਸਾਹਿਬ ਝੂਠੀਆਂ ਸਹੁੰਆਂ ਖਾ ਕੇ।
ਸਹੁੰਆਂ ਅਕਾਲ ਤਖਤ
ਫਿਰ ਕੀ ਆ ਗਿਆ? ਸੱਦੋ, ਸੱਦ ਲਓ, ਸੱਦੋ ਇੱਥੇ। ਸੱਦੋ ਜਿਹਨੂੰ ਮਰਜ਼ੀ, ਇਹ ਕਿਹੜੀ ਗੱਲ ਆ?
ਛੱਡੋ ਯਾਰ, ਐਵੇਂ ਵਾਧੂ ਪਤਾ ਨਹੀਂ ਨਹੀਂ ਪਾਉਣੇ, ਜਿਹਨੂੰ ਪਾਵੇ ਕੋਈ ਜੀ ਕਰੇ, ਐਵੇਂ ਵਾਧੂ।
ਨਹੀਂ, ਕੋਈ ਲੋੜ ਨਹੀਂ ਆਉਂਦੀ। ਇੱਥੇ ਸਿਆਪਾ ਪਾਉਣ ਆ ਗਏ। ਕੁਛ ਨਹੀਂ, ਕੋਈ ਗੱਲ ਨਹੀਂ।
ਅਸੀਂ ਕਰਾਂਗੇ, ਵੋਟ ਤਾਂ ਕਰਨੀ ਕਰਨੀ ਹੈ, ਕਰਾਂਗੇ, ਜਿਹੜਾ ਮਰਜ਼ੀ ਆ ਜਾਏ।
ਆਖਿਆ ਚੱਲੋ ਗਾਂਹ ਅੰਦਰ।
ਇਹ ਆਂਦੇ ਸੀ, ਆਪਣੇ ਮਹੱਲੇ ਆਂਦੇ ਸੀ ਹਰਿਆਣੇ ਬਚਾਉਣਾ, ਬਚਾ ਲਿਆ ਹਰਿਆਣੇ, ਉਹ ਗੁਰੂ ਬਚਾਉਣ ਵਾਲਾ। ਤੁਸੀਂ ਆਂਦੇ ਹਰਿਆਣੇ ਬਚਾਉਣਾ। ਗੱਲ ਸੁਣੋ ਮੇਰੀ ਇੱਕ ਮਿੰਟ, ਕਤਲ ਸੁਣੋ।
ਡਾਕਟਰ ਨੂੰ ਪੁੱਛੋ ਨਾ ਕਿ ਡਾਕਟਰ ਨੂੰ।